ਇਹ ਹੈ ਜੀ ਸਤਾਰ੍ਹਵੀਂ ਪੌੜੀ ਦੀ ਸੱਤਵੀਂ ਪੰਕਤੀ, ਅਸੰਖ ਸੂਰ ਮੋਹ ਭਖ ਸਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਸੂਰ ਮੋਹ ਭਖ ਸਾਰ। ਇਹ ਮੋਹ ਨੂੰ ਮੂੰਹ ਵੀ ਪੜ੍ਹ ਸਕਦੇ ਹਾਂ ਵੀ, ਭਾਵ ਮੂੰਹ ਦੇ ਉੱਪਰ। ਅਸੰਖ ਤਾਂ ਅਣਗਿਣਤ ਹੋ ਗਿਆ, ਜਿਸ ਦੀ ਕੋਈ ਗਿਣਤੀ ਨਾ ਹੋਵੇ। ਸੂਰ ਹੁੰਦੇ ਆ ਜੀ ਸੂਰਮੇ, ਬਹਾਦਰ, ਯੋਧੇ, ਤਕੜੇ, ਮਹਾਬਲੀ। ਸੂਰ ਸੂਰ ਨੂੰ ਵੀ ਕਿਹਾ ਜਾਂਦਾ ਹੈ ਜਿਹੜਾ ਜੀ ਜੰਗਲੀ ਜਾਨਵਰ ਹੁੰਦਾ ਜਾਂ ਜਿਹੜਾ ਗੰਦਗੀ ਵਿੱਚ ਰਹਿੰਦਾ। ਪਰ ਮੈਂ ਪਹਿਲਾਂ ਵੀ ਕਿਹਾ ਜੀ, ਹਰ ਇੱਕ ਸ਼ਬਦ ਦੇ ਅਨੇਕਾਂ ਅਰਥ ਨਿਕਲਦੇ ਹਨ। ਇਸੇ ਤਰ੍ਹਾਂ ਇਸ ਪੌੜੀਆਂ ਦੇ ਵੀ ਬੜੇ ਅਰਥ ਨਿਕਲਦੇ ਹਨ, ਕਿਉਂਕਿ ਅਰਥ ਤੁਹਾਡੇ ਮਨ ਦੇ ਹਿਸਾਬ ਨਾਲ ਕਰਨੇ ਆ ਜੀ। ਫਿਰ ਉਹੀ ਗੱਲ ਆ ਗਈ ਜੀ, ਸੂਰ ਬਹਾਦਰ ਜੋਧ ਯੋਧੇ ਲਈ ਹੈ। ਉਹਦੀ ਡੈਫੀਨੇਸ਼ਨ ਕੀ ਹੈ ਸੂਰ ਦੀ, ਮਹਾਰਾਜ ਨੇ ਨਾਲ ਦਿੱਤੀ ਹੈ ਜੀ। ਪਹਿਲਾਂ ਵੀ ਸ਼ਬਦਾਂ ਦੀ ਆਈ ਹੈ, ਇੱਥੇ ਵੀ ਆਈ ਹੈ। ਉਹ ਸੂਰਮੇ ਜਿਹੜੇ ਮੂੰਹ ਦੇ ਉੱਪਰ ਸਾਰ ਹੁੰਦਾ ਲੋਹੇ ਦਾ, ਮੂੰਹ ਦੇ ਉੱਪਰ ਆਪਣੇ ਦੇ ਉੱਤੇ ਲੋਹੇ ਦਾ ਕੀ ਕਹਿੰਦੇ ਬੁਖਾਰ ਖਾਂਦੇ ਨੇ, ਲੋਹੇ ਦਾ ਸੇਕ ਖਾਂਦੇ ਨੇ, ਆਪਣੇ ਵਾਰ ਸਹਿੰਦੇ ਨੇ ਜੀ, ਉਹਨੂੰ ਕਹਿੰਦੇ ਸੂਰਮਾ। ਜਿਹੜਾ ਮੂਹਰੋਂ ਸਿੱਧਾ ਬਹਾਦਰ ਹੋ ਕੇ ਲੜੇ, ਜਿਹੜਾ ਸਾਹਮਣੇ ਤੋਂ ਲੜੇ, ਪਿੱਠ ਪਿੱਛੋਂ ਨਹੀਂ, ਸਾਹਮਣੇ ਤੋਂ ਜਿਹੜਾ ਲੜੇ। ਗੁਰੂ ਮਹਾਰਾਜ ਨੇ ਡੈਫੀਨੇਸ਼ਨ ਨਾਲ ਦੀ ਨਾਲ ਦਿੱਤੀ ਹੈ ਜੀ, ਠੀਕ ਹੈ। ਆਪਾਂ ਨੂੰ ਐਕਸਪਲੇਨ ਕਰਨ ਦੀ ਲੋੜ ਨਹੀਂ, ਪਰ ਫਿਰ ਵੀ ਇਕੱਲੇ ਇਕੱਲੇ ਸ਼ਬਦ ਨੂੰ ਸਮਝ ਲੈਂਦੇ ਹਾਂ। ਸੂਰ ਹੈ ਜੀ ਬਲੀ, ਸੂਰਮਾ, ਬਹਾਦਰ, ਯੋਧਾ ਜੀ, ਜਿਹਦੇ ਵਰਗਾ ਕੋਈ ਬਹਾਦਰ ਤਕੜਾ ਨਾ ਹੋਵੇ। ਮੋਹ ਹੈ ਜੀ ਮੂੰਹ ਦੇ ਉੱਪਰ, ਮੁੱਖ ਦੇ ਉੱਪਰ, ਭਾਵ ਸਾਹਮਣੇ ਤੋਂ, ਮਨੁੱਖ ਦੇ ਸਾਹਮਣੇ ਤੋਂ, ਪਿੱਠ ਤੋਂ ਨਹੀਂ, ਸਾਹਮਣੇ ਤੋਂ, ਠੀਕ ਆ। ਭੱਖ ਹੁੰਦੀ ਹੈ ਜੀ ਖਾਣ ਚੋ ਖਾਣ ਯੋਗ ਚੀਜ਼, ਭੱਖ ਨੂੰ ਬੁਖਾਰ ਵੀ ਕਿਹਾ ਜਾਂਦਾ ਜੀ, ਬਿਮਾਰ ਹੋਣਾ ਵੀ ਕਹਿ ਦੇਣਾ, ਸੇਕ ਵੀ ਕਹਿ ਦੇਣਾ। ਤਪੇ ਹੋਏ ਸਰੀਰ ਦੀ ਹਾਲਤ ਜਿਹੜਾ ਕਹਿੰਦੇ ਵੀ ਬਿਮਾਰ ਹੋ ਗਿਆ, ਇਹਨੂੰ ਬੁਖਾਰ ਹੋ ਗਿਆ, ਇਹਨੂੰ ਭੱਖ ਕਹਿੰਦਾ ਵੀ ਕਿਵੇਂ ਭਖਦਾ ਗਾ, ਕਿਵੇਂ ਭਖਿਆ ਪਿਆ, ਠੀਕ ਆ। ਅਤੇ ਇੱਥੇ ਖਾਣ ਯੋਗ ਚੀਜ਼ ਦੀ ਜਿਹੜੀ ਆ ਉਹ ਡੈਫੀਨੇਸ਼ਨ ਵਧੀਆ, ਕਿਉਂਕਿ ਲੋਹੇ ਦਾ ਵਾਰ ਜਿਹੜਾ, ਕਿਰਪਾਨਾਂ ਦਾ ਵਾਰ ਆ, ਗੋਲੀਆਂ ਦਾ ਵਾਰ ਆ, ਜਿਹੜਾ ਸੂਰਮਾ ਮੂੰਹ ਤੋਂ ਸਿੱਧੇ ਤੋਂ ਖਾਂਦਾ ਹੈ ਜੀ, ਠੀਕ ਆ। ਸਾਰ ਹੋ ਗਿਆ ਜੀ ਲੋਹਾ, ਠੀਕ ਆ। ਸਾਰ ਹੁੰਦਾ ਕਿਸੇ ਦੀ ਖਬਰ ਲੈਣੀ, ਕਿਸੇ ਦੀ ਸਮਝ ਲੈਣੀ, ਕਿਸੇ ਦੀ ਕਦਰ ਪਾਉਣੀ, ਤੂੰ ਮੇਰੀ ਸਾਰ ਨਹੀਂ ਪਾਈ, ਕਿਸੇ ਦੀ ਮੁੱਲ ਨਹੀਂ ਪਾਇਆ, ਠੀਕ ਆ। ਇੱਥੇ ਲੋਹੇ ਦੇ ਅਰਥ ਜਿਹੜੇ ਵਧੀਆ ਢੁਕਦੇ ਆ ਜੀ। ਭਾਵ ਡੈਫੀਨੇਸ਼ਨ ਜਿਹੜੀ ਸੂਰ ਦੀ ਆ ਮਹਾਰਾਜ ਨੇ ਅੱਗੇ ਦਿੱਤੀ ਆ। ਸੂਰ ਉਹ, ਸੂਰਮਾ ਉਹ ਜਿਹੜਾ ਮੂੰਹ ਦੇ ਉੱਪਰ, ਆਪਣੇ ਮੂੰਹ ਦੇ ਉੱਪਰ ਸਾਹਮਣੇ ਤੋਂ ਸ਼ਾਸਤਰਾਂ ਦੇ ਵਾਰ ਸਹੇ ਜੀ, ਠੀਕ ਆ। ਹੁਣ ਇੱਕ ਡੈਫੀਨੇਸ਼ਨ ਇਹ ਨਿਕਲਦੀ ਹੈ ਕਿ ਅਸੰਖ ਤਰ੍ਹਾਂ ਦੇ ਬਹਾਦਰ ਸੂਰਮੇ ਹਨ, ਬਹੁਤ ਤਰ੍ਹਾਂ ਦੇ ਬਹਾਦਰ ਸੂਰਮੇ ਹਨ ਜੀ। ਅਤੇ ਦੂਸਰੀ ਗੱਲ ਇਹ ਹੈ ਕਿ ਬਹੁਤ ਹੀ ਮਨੁੱਖ ਹਨ, ਜਿਹੜੇ ਸੂਰਮੇ ਹਨ, ਜੋਧੇ ਹਨ, ਜਿਹੜੇ ਸਾਹਮਣੇ ਤੋਂ ਸ਼ਾਸਤਰਾਂ ਦੇ ਵਾਰ ਸਹਿੰਦੇ ਹਨ ਜੀ। ਠੀਕ ਹੈ, ਦੋ ਤਰ੍ਹਾਂ ਦੇ ਅਰਥ ਨਿਕਲਦੇ ਹਨ। ਇੱਕ ਤਾਂ ਹੈ ਸੂਰਮਿਆਂ ਦੀ ਗਿਣਤੀ ਬਹੁਤ ਤਰ੍ਹਾਂ ਦੀ ਹੈ, ਜਿਵੇਂ ਕਹਿ ਦਿੰਦੇ ਵੀ ਸ਼੍ਰੇਣੀਆਂ ਬਹੁਤ ਨੇ, ਬਹੁਤ ਤਰ੍ਹਾਂ ਦੇ ਸੂਰਮੇ ਨੇ। ਤੇ ਦੂਸਰੀ ਹੈ ਜੀ ਸੂਰਮੇ ਹੈ ਹੀ ਬਾਹਲੇ ਜ਼ਿਆਦਾ, ਇੱਕ ਬਹੁਤ ਜ਼ਿਆਦਾ ਮਨੁੱਖ ਸੂਰਮੇ ਨੇ ਜਿਹੜੇ ਸਾਹਮਣੇ ਤੋਂ ਡਟਦੇ ਨੇ, ਲੜਦੇ ਨੇ, ਪਿੱਠ ਦਿਖਾ ਕੇ ਨਹੀਂ ਭੱਜਦੇ ਜੀ। ਤੇ ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।